ਸਮੁੱਚੇ ਦੇਸ਼ ਵਿੱਚ ਸਾਲ 1975 ਵਿੱਚ ਲਗਾਈ ਗਈ ਐਮਰਜੈਂਸੀ ਨੇ ਨਾ ਸਿਰਫ ਲੋਕਾਂ ਨੂੰ ਪ੍ਰਭਾਵਿਤ ਕੀਤਾ, ਬਲਕਿ ਪ੍ਰੈਸ ਦਾ ਗਲਾ ਵੀ ਘੁੱਟ ਦਿੱਤਾ। ਪ੍ਰੈਸ ਨੂੰ ਕੰਟਰੋਲ ਕਰਨ ਲਈ ਲਗਾਈ ਗਈ ਸੈਂਸਰਸ਼ਿਪ ਅਤੇ ਹੋਰਨਾਂ ਪਾਬੰਦੀਆਂ ਬਾਰੇ ਪੇਸ਼ ਹੈ ਇੱਕ ਰਿਪੋਰਟ।
भाइयों और बहनों, राष्ट्रपति जी ने आपातकाल की घोषणा की है। इससे आतंकित होने का कोई कारण नहीं है।
ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਇਹ ਆਵਾਜ਼ ਸੁਣ ਕੇ ਲੋਕ ਹੈਰਾਨ ਰਹਿ ਗਏ ਸਨ ਅਤੇ ਜ਼ਿਆਦਾ ਜਾਣਕਾਰੀ ਹਾਸਲ ਕਰਨ ਲਈ ਬੇਸਬਰੀ ਨਾਲ ਅਖਬਾਰਾਂ ਦਾ ਇੰਤਜ਼ਾਰ ਕਰਨ ਲੱਗੇ। ਪਰ ਆਜ਼ਾਦ ਹਿੰਦੁਸਤਾਨ ਦੇ ਇਤਿਹਾਸ ਵਿੱਚ ਉਹ ਪਹਿਲਾ ਦਿਨ ਸੀ ਜਦੋਂ ਸਰਕਾਰ ਨੇ ਅਖਬਾਰਾਂ ਨੂੰ ਛਪਣ ਹੀ ਨਹੀਂ ਦਿੱਤਾ। ਵਿਰੋਧੀ ਨੇਤਾਵਾਂ ਦੀ ਫੜੋ-ਫੜੀ ਅਤੇ ਐਮਰਜੈਂਸੀ ਦੇ ਵਿਰੋਧ ਵਿੱਚ ਕੋਈ ਆਵਾਜ਼ ਨਾ ਉੱਠ ਸਕੇ, ਇਸ ਲਈ ਰਾਤ ਤਕਰੀਬਨ 1:30 ਵਜੇ ਦਿੱਲੀ ਦੀ ਪ੍ਰੈਸ ਲੇਨ ਦੀ ਬਿਜਲੀ ਕੱਟ ਦਿੱਤੀ ਗਈ। ਪ੍ਰਿੰਟਿੰਗ ਪ੍ਰੈਸ ਦੀਆਂ ਮਸ਼ੀਨਾਂ ਰੁਕ ਗਈਆਂ। ਪ੍ਰੈਸ ਲੇਨ ਤੋਂ ਥੋੜ੍ਹੀ ਦੂਰ ਕਨਾਟ ਪਲੇਸ ਵਿੱਚ ਹਿੰਦੁਸਤਾਨ ਟਾਈਮਸ ਦਾ ਦਫ਼ਤਰ ਸੀ, ਜਿੱਥੋਂ ਦੀ ਬਿਜਲੀ ਕੱਟਣ ਵਿੱਚ ਥੋੜ੍ਹੀ ਦੇਰ ਹੋਈ। ਨਤੀਜਾ ਇਹ ਹੋਇਆ ਕਿ ਹਿੰਦੁਸਤਾਨ ਟਾਈਮਸ ਦੀਆਂ ਬਹੁਤ ਸਾਰੀਆਂ ਕਾਪੀਆਂ ਛਪ ਚੁੱਕੀਆਂ ਸਨ, ਪਰ ਇਹ ਅਖਬਾਰ ਲੋਕਾਂ ਦੇ ਹੱਥਾਂ ਤੱਕ ਪਹੁੰਚਦਾ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਛਾਪਾ ਮਾਰ ਕੇ ਅਖਬਾਰਾਂ ਨੂੰ ਜ਼ਬਤ ਕਰ ਲਿਆ। ਪਰ ਇੱਕ ਅਖਬਾਰ ਸੀ ਜੋ ਛਪਿਆ ਵੀ ਤੇ ਵੰਡਿਆ ਵੀ ਗਿਆ। ਇਹ ਅਖਬਾਰ ਸੀ ਭਾਰਤੀ ਜਨਸੰਘ ਦਾ ਮੁੱਖ ਪੱਤਰ ਮਦਰਲੈਂਡ। ਹਾਲਾਂਕਿ ਇਹ ਮਦਰਲੈਂਡ ਦਾ ਆਖਰੀ ਅੰਕ ਸਾਬਤ ਹੋਇਆ, ਕਿਉਂਕਿ ਉਸੇ ਰਾਤ ਹੀ ਪੁਲਿਸ ਨੇ ਇਸ ਦਾ ਦਫ਼ਤਰ ਸੀਲ ਕਰ ਦਿੱਤਾ। ਪੂਰੇ 2 ਦਿਨ ਤੱਕ ਅਖਬਾਰ ਦੇ ਦਫ਼ਤਰਾਂ ਦੀ ਬਿਜਲੀ ਬੰਦ ਰਹੀ। ਇਸੇ ਦਰਮਿਆਨ ਸਰਕਾਰ ਨੇ ਅਖਬਾਰਾਂ ਨੂੰ ਕੰਟਰੋਲ ਕਰਨ ਦੀ ਪੂਰੀ ਤਿਆਰੀ ਕਰ ਲਈ। ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਪ੍ਰੈਸ ਤੇ ਸੈਂਸਰਸ਼ਿਪ ਨੂੰ ਦੇਸ਼ ਵਿੱਚ ਸ਼ਾਂਤੀ ਅਤੇ ਸਥਿਰਤਾ ਬਣਾਈ ਰੱਖਣ ਲਈ ਜ਼ਰੂਰੀ ਦੱਸਿਆ।
गलत खबरें जिससे लोग भड़कें या जिससे गलतफहमी फैले, ऐसी खबरें दे रहे थे। हमारा पूरा मकसद इस समय ये है कि स्थिति शांति और स्थिरता की रहे। सेंसरशिप का मतलब यही है।
ਸਰਕਾਰ ਨੇ ਅਖਬਾਰਾਂ ਨੂੰ ਫਰਮਾਨ ਭੇਜੇ ਅਤੇ ਸਖਤ ਹਦਾਇਤ ਕੀਤੀ ਕਿ ਇਹਨਾਂ ਦੀ ਉਲੰਘਣਾ ਨਾ ਹੋਵੇ। ਮਤਲਬ ਸਾਫ਼ ਸੀ ਕਿ ਹੁਣ ਸਿਰਫ ਉਹੀ ਲਿਖਿਆ ਤੇ ਕਿਹਾ ਜਾ ਸਕਦਾ ਸੀ ਜਿਸ ਦੀ ਇਜਾਜ਼ਤ ਸਰਕਾਰ ਦੇਵੇਗੀ। ਇੰਡੀਅਨ ਐਕਸਪ੍ਰੈਸ ਨੇ ਪ੍ਰੈਸ ਦੀ ਆਜ਼ਾਦੀ 'ਤੇ ਲੱਗੀ ਪਾਬੰਦੀ ਦੇ ਖਿਲਾਫ 28 ਜੂਨ 1975 ਨੂੰ ਛਪੇ ਆਪਣੇ ਐਡੀਸ਼ਨ ਵਿੱਚ ਸੰਪਾਦਕੀ ਦੀ ਜਗ੍ਹਾ ਬਿਲਕੁਲ ਖਾਲੀ ਛੱਡ ਦਿੱਤੀ। ਹਾਲਾਤ ਅਜਿਹੇ ਸਨ ਕਿ ਸੱਤਾ ਦੇ ਖਿਲਾਫ ਬੋਲਣਾ ਅਪਰਾਧ ਬਣ ਗਿਆ। ਬਿਨਾਂ ਸੈਂਸਰ ਅਧਿਕਾਰੀ ਦੀ ਮਨਜ਼ੂਰੀ ਤੋਂ ਸਿਆਸੀ ਖਬਰ ਨਹੀਂ ਛਾਪੀ ਜਾ ਸਕਦੀ ਸੀ। ਐਮਰਜੈਂਸੀ ਦੌਰਾਨ ਸੰਜੇ ਗਾਂਧੀ ਦੇ ਇਸ਼ਾਰੇ 'ਤੇ 327 ਪੱਤਰਕਾਰ ਜੇਲ੍ਹ ਵਿੱਚ ਭੇਜ ਦਿੱਤੇ ਗਏ। 3800 ਤੋਂ ਵੱਧ ਅਖਬਾਰ ਜ਼ਬਤ ਕਰ ਲਏ ਗਏ। 290 ਅਖਬਾਰਾਂ ਦੇ ਸਰਕਾਰੀ ਇਸ਼ਤਿਹਾਰ ਬੰਦ ਕਰ ਦਿੱਤੇ ਗਏ। ਇੰਨਾ ਹੀ ਨਹੀਂ, 7 ਕੌਮਾਂਤਰੀ ਪੱਤਰਕਾਰਾਂ ਨੂੰ ਵੀ ਭਾਰਤ ਤੋਂ ਬਾਹਰ ਕੱਢ ਦਿੱਤਾ ਗਿਆ। ਭਾਰਤੀ ਪ੍ਰੈਸ ਕੌਂਸਲ ਭੰਗ ਕਰ ਦਿੱਤੀ ਗਈ ਅਤੇ PTI, UNI, Hindustan ਸਮਾਚਾਰ ਅਤੇ ਸਮਾਚਾਰ ਭਾਰਤੀ ਜਿਹੀਆਂ ਨਿਊਜ਼ ਏਜੰਸੀਆਂ ਦਾ ਰਲੇਵਾਂ ਕਰਕੇ ਇੱਕ ਹੀ ਖਬਰ ਏਜੰਸੀ ਬਣਾ ਦਿੱਤੀ ਗਈ ਤਾਂ ਕਿ ਪੂਰੇ ਖਬਰ ਤੰਤਰ ਨੂੰ ਕੰਟਰੋਲ ਕੀਤਾ ਜਾ ਸਕੇ। ਸੰਸਦ ਅਤੇ ਅਦਾਲਤ ਦੀ ਕਾਰਵਾਈ ਦੀ ਰਿਪੋਰਟਿੰਗ 'ਤੇ ਵੀ ਸੈਂਸਰਸ਼ਿਪ ਲਾਗੂ ਸੀ। ਸਰਕਾਰੀ ਸੈਂਸਰਸ਼ਿਪ ਕਮੇਟੀ ਅਖਬਾਰ ਮਾਧਿਅਮਾਂ ਰਾਹੀਂ ਕੰਟੈਂਟ ਤਿਆਰ ਕਰਨ ਲੱਗੀ। ਤਤਕਾਲੀ ਸੂਚਨਾ ਪ੍ਰਸਾਰਣ ਮੰਤਰੀ ਇੰਦਰ ਕੁਮਾਰ ਗੁਜਰਾਲ ਨੇ ਇਹਨਾਂ ਹੁਕਮਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਤਾਂ ਉਹਨਾਂ ਨੂੰ ਕੈਬਨਿਟ ਤੋਂ ਬਾਹਰ ਕੱਢ ਦਿੱਤਾ ਗਿਆ।
इंद्र कुमार गुजराल एक दिन प्रधानमंत्री निवास पर आए। संजय गांधी ने उनको रोका और कहा कि जो बुलेटिन जारी होनी है वो मुझे दिखा करके करिए, और कुछ उदंडता से उन्होंने उनसे बात की। इंद्र कुमार गुजराल ने कहा कि संजय, न तुम कांग्रेस के नेता हो, न सरकार में कोई पद है तुम्हारे पास, तुम मात्र इंदिरा गांधी के बेटे हो, तो तुमको ये अधिकार नहीं है कि इंद्र कुमार गुजराल को आदेश दे। अगले दिन इंद्र कुमार गुजराल से सूचना प्रसारण मंत्रालय छीन लिया गया।
ਸੈਂਸਰਸ਼ਿਪ ਦੇ ਕਾਰਨ ਜੇਪੀ ਸਣੇ ਕੌਣ-ਕੌਣ ਆਗੂ ਕਦੋਂ-ਕਦੋਂ ਗ੍ਰਿਫਤਾਰ ਹੋਏ, ਉਹਨਾਂ ਨੂੰ ਕਿਸ-ਕਿਸ ਜੇਲ੍ਹ ਵਿੱਚ ਰੱਖਿਆ ਗਿਆ, ਇਹ ਖਬਰਾਂ ਛਾਪਣ ਹੀ ਨਹੀਂ ਦਿੱਤੀਆਂ ਗਈਆਂ। ਸਰਕਾਰ 'ਤੇ ਵਿਅੰਗ ਕੱਸਣ ਵਾਲੇ ਕਾਰਟੂਨ, ਵਿਅੰਗ, ਚੁਟਕਲੇ ਵੀ ਸੈਂਸਰ ਦੀ ਮਾਰ ਤੋਂ ਬਚ ਨਹੀਂ ਸਕੇ। ਆਮਦਨ ਕਰ, ਬਿਜਲੀ, ਨਗਰ ਪਾਲਿਕਾ ਦੇ ਬਕਾਇਆਂ ਦੇ ਬਹਾਨੇ ਅਖਬਾਰਾਂ 'ਤੇ ਛਾਪੇ ਮਾਰੇ ਗਏ। ਇਸ ਸਰਕਾਰੀ ਦਬਾਅ ਦੇ ਬਾਵਜੂਦ ਕੁਝ ਅਜਿਹੇ ਪੱਤਰਕਾਰ ਸਨ ਜੋ ਸੱਤਾ ਦੇ ਅੱਗੇ ਨਹੀਂ ਝੁਕੇ।
ਪ੍ਰੈਸ ਦੀ ਆਜ਼ਾਦੀ ਲਈ ਸੰਘਰਸ਼ ਕਰਦੇ ਹੋਏ ਕੁਲਦੀਪ ਨਈਅਰ, ਸੂਰਿਆ ਦੱਤ ਤਿਵਾਰੀ ਅਤੇ ਨਿਹਾਲ ਸਿੰਘ ਮਹਿਤਾ ਜਿਹੇ ਪੱਤਰਕਾਰਾਂ ਨੇ ਜੇਲ੍ਹ ਦੇ ਤਸੀਹੇ ਝੱਲੇ। ਇੰਡੀਅਨ ਐਕਸਪ੍ਰੈਸ, ਦਾ ਸਟੇਟਸਮੈਨ ਅਤੇ ਮੇਨ ਸਟ੍ਰੀਮ ਜਿਹੇ ਕੁਝ ਹੀ ਮੀਡੀਆ ਸੰਸਥਾਵਾਂ ਸਨ, ਜਿਨ੍ਹਾਂ ਨੇ ਸਰਕਾਰੀ ਨੀਤੀਆਂ ਦਾ ਵਿਰੋਧ ਕੀਤਾ ਅਤੇ ਇਹ ਸਭ ਕੁਝ ਉਦੋਂ ਤੱਕ ਚੱਲਦਾ ਰਿਹਾ ਜਦੋਂ ਤੱਕ 23 ਫਰਵਰੀ 1977 ਨੂੰ ਚੋਣਾਂ ਦਾ ਐਲਾਨ ਨਹੀਂ ਹੋ ਗਿਆ।